ਹਾਂਜੀ, ਮੈਂ ਮੋਟਰਸਾਈਕਲ ਵੀ ਡਿੱਗਾ ਸੀ, ਮੈਂ ਵੀ ਪੂਰਾ ਡਿੱਗਾ ਸੀ, ਮੇਰੇ ਇੱਥੋਂ ਤੱਕ ਪਾਣੀ ਸੀਗਾ ਤੇ ਮੋਢਾ ਲਾ ਕੇ ਮੈਂ ਬਾਹਰ ਨਿਕਲਿਆ।
ਹੂੰ ਹੂੰ ਹੂੰ
ਹਾਂਜੀ,
ਫਿਰ
ਫਿਰ ਉਹ ਤੋਂ ਪਹਿਲਾਂ ਮੈਨੂੰ ਪਤਾ ਨਹੀਂ ਲੱਗਾ ਕੀ ਹੋਇਆ, ਉੱਦਾਂ ਲੰਘਦੇ ਰਹੇ ਲੋਕ ਵਾਹਵਾ।
ਹੂੰ
ਉਦੋਂ ਮੈਂ ਵੀਡੀਓ 'ਚ ਵੇਖਿਆ, ਉਦੋਂ ਪਹਿਲਾਂ ਪਤਾ ਨਹੀਂ ਲੱਗਾ।
ਹੂੰ
ਬਾਅਦ ਵਿੱਚ ਗੱਡੀ ਵਾਲੇ ਲੰਘੇ, ਉਹਨਾਂ ਮੈਨੂੰ ਪੁੱਛਿਆ ਪੁੱਛਿਆ ਕੀ ਹੋਇਆ, ਉਹਨੂੰ ਵੀ ਰੁਕੇ ਨਹੀਂ, ਉਹ ਚਲ ਗਏ।
ਹੂੰ ਹੂੰ
ਫਿਰ ਮੈਂ ਆਪ ਹੱਥ ਲਾਉਣ ਲੱਗਾ, ਮੋਟਰਸਾਈਕਲ ਬਾਹਰ ਕੱਢਣ ਲੱਗਾ, ਉਦੋਂ ਮੈਨੂੰ ਲੱਗਾ ਪਤਾ ਕਿ ਬਾਂਹ ਟੁੱਟ ਗਈ।
ਹੂੰ ਬਾਂਹ ਟੁੱਟ ਗਈ ਹੈ।
ਹਾਂਜੀ,
ਹੂੰ ਕਿੱਥੇ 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 ਸੱਟ ਲੱਗੀ?
ਇੱਕ ਇਹ ਬਾਂਹ ਇਹ ਬਾਂਹ ਜਿਹੜੀ ਟੁੱਟ ਚੁੱਕੀ ਹੈ, ਇਹ ਨਿਕਲ ਚੁੱਕੀ ਹੈ।
ਹੂੰ ਹੂੰ
ਇੱਥੇ ਪੱਟੀ ਕੀਤੀ ਸੀ, ਉਹ ਆਪ ਹੀ ਖੋਲੀ ਹੈ ਕਿ ਬਾਥਰੂਮ ਜਾਣਾ ਔਖਾ ਹੁੰਦਾ।
ਹੂੰ ਮੂੰਹ ਤੇ ਵੀ?
ਹਾਂਜੀ, ਮੂੰਹ ਤੇ ਕਾ ਬੁੱਲ ਆ ਗੱਲ।
ਕਿਵੇਂ ਲੱਗਦਾ ਕਿ ਜਿਵੇਂ ਤੁਹਾਡੇ ਰਸਤੇ ਤੇ ਪੰਜਾਹ ਮੀਟਰ ਦੇ ਉੱਤੇ ਹੀ ਜਿਹੜਾ ਵਾ ਹੈਗਾ ਟੋਆ ਸੀਗਾ, ਕਿੰਨੇ ਕੁ ਚਿਰ ਤੋਂ ਇਹ ਟੋਆ ਉੱਪਰ ਸੀ ਤੇ ਕਿੰਨੀ ਕੁ ਵਾਰਾਂ ਤੁਸੀਂ ਕਹਿ ਚੁੱਕੇ ਸੀ ਪ੍ਰਸ਼ਾਸਨ ਨੂੰ?
ਕਾਫੀ ਟਾਈਮ ਤੋਂ ਉੱਦਾਂ ਦੇ ਛੇ ਮਹੀਨੇ ਤੋਂ ਇਹਨੂੰ ਪੱਟੇ ਨੂੰ ਦੁਬਾਰਾ ਪੱਟਿਆ, ਇਹ ਯਾਨੀ ਕਿ ਪਹਿਲੋਂ ਵੀ ਸੀ, ਦੁਬਾਰਾ ਪੱਟੇ ਤੋਂ ਫਿਰ ਦੋ ਕੁ ਮਹੀਨੇ ਹੋ ਗਏ ਆ।
ਹੂੰ
ਦੋ ਮਹੀਨੇ ਤੋਂ ਇੱਦਾਂ ਹੀ ਆ, ਯਾਨੀ ਕਿ ਲੀਕ ਹੋ ਰਿਹਾ।
ਹੂੰ
ਉਦੋਂ ਦਾ ਲਾਗੇ ਜਿਹੜੇ ਸਾਹਮਣੇ ਜਿੰਨਾ ਘਰ, ਉਹਨਾਂ ਕਾਫੀ ਵਾਰੀ ਕਿਹਾ, ਨਹੀਂ ਸੁਣੀ। ਹੁਣ ਜਿੱਦਾਂ ਮੈਂ ਕੱਲ੍ਹ ਡਿੱਗਾ, ਪਰਸੋਂ ਡਿੱਗਾ, ਕੱਲ੍ਹ ਉਹਨਾਂ ਪੱਟਣਾ ਸ਼ੁਰੂ, ਇਹ ਪੂਰਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ
ਦੋ ਮਹੀਨੇ ਤੋਂ ਕੋਈ ਸੁਣਵਾਈ ਨਹੀਂ।
ਸੁੱਤਾ ਪ੍ਰਸ਼ਾਸਨ ਘਟਨਾ ਦੁਰਘਟਨਾ ਹੋਣ ਤੋਂ ਬਾਅਦ ਜਾਗਿਆ, ਇਹ ਕਹਿ ਸਕਦੇ?
ਹਾਂਜੀ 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 ਬਿਲਕੁਲ ਸਹੀ।
ਹਾਂਜੀ, ਕੀ ਦੁਰਘਟਨਾ ਦੀ ਵੇਟ ਕਰ ਰਹੇ ਸੀਗੇ ਕਿ ਕਦੋਂ ਦੁਰਘਟਨਾ ਹੁੰਦੀ, ਕਦੋਂ ਅਸੀਂ ਕਿਸ ਨੂੰ ਪੂਰਨਾ?
ਹਾਂਜੀ ਹਾਂਜੀ ਹਾਂਜੀ, ਉਹ ਦੇਖ ਰਹੇ ਸੀ ਕੋਈ ਡਿੱਗੇ, ਕੋਈ ਘਟਨਾ ਵਾਪਰੇ ਤਾਂ ਅਸੀਂ ਫੇਰ ਕੰਮ ਸ਼ੁਰੂ ਕਰਾਂਗੇ।
ਹੂੰ ਕੀ ਨਾਮ ਸੀ ਤੁਹਾਡੇ ਬੇਟੇ ਦਾ, ਕਿੰਨੀ ਕੁ ਉਮਰ ਹੈ
ਕਵਲਜੀਤ ਸਿੰਘ ਉਹਦਾ ਨਾਂ ਹੈ ਜੀ, ਉਹਦੀ ਉਮਰ ਹੈਗੀ ਕੋਈ ਚੌਵੀ ਕੁ ਸਾਲ।
ਤੇ ਕਿੱਥੇ ਕਿੱਥੇ ਸੱਟ ਲੱਗੀ ਉਹਦੇ?
ਉਹਦੀ ਬਾਂਹ ਟੁੱਟੀ ਹੈ ਜੀ, ਫ੍ਰੈਕਚਰ ਆ।
ਹਾਂ, ਮੂੰਹ ਦੇ ਉੱਤੇ ਵੀ ਕਹਿੰਦੇ ਸੱਟ ਲੱਗੀ ਥੋੜੀ ਜਿਹੀ।
ਉਹ ਥੋੜੇ ਬੁੱਲ ਬੱਲ ਪੱਟਾ ਹੈ, ਬਾਕੀ ਠੀਕ ਆ ਬਾਕੀ।
ਬੁੱਲ ਬੁੱਲ ਪੱਟਾ। ਤੇ ਕਿਵੇਂ ਆਪਣੇ ਆਪ ਹੀ ਪਾਣੀ ਦੇ ਵਿੱਚੋਂ ਨਿਕਲਿਆ?
ਹਾਂਜੀ, ਤੁਸੀਂ ਵੀਡੀਓ ਤੇ ਵੇਖਿਆ ਹੀ ਹੋਣਾ, ਇੱਥੋਂ ਡਿੱਗਾ ਵਾ ਤੇ ਕੋਈ ਚੱਕਦਾ ਹੀ ਨਹੀਂ ਪਿਆ।
ਹਾਂ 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 ਤੇ ਘਰ ਵੀ ਤੁਹਾਡਾ ਫਿਰ ਤਕਰੀਬਨ ਪੰਜਾਹ ਕੁ ਮੀਟਰ ਦੇ ਉੱਤੇ ਹੀ ਆ, ਦੇਖ ਲਓ ਤੁਹਾਡੇ ਘਰਾਂ ਤੋਂ।
ਜਿਹੜੇ ਲਾਗੋਂ ਬੰਨੇ ਲੋਕ ਗਏ ਆ ਆ ਵੀ ਅਸੀਂ ਵੀ ਲੱਗ। ਹਾਂਜੀ ਹਾਂਜੀ, ਲੱਗ ਗਏ ਆ।
ਤੇ ਤੁਹਾਨੂੰ ਲੱਗਦਾ ਨਹੀਂ ਸੀਗਾ ਕਿ ਇਹਦੇ ਵਿੱਚ ਸਾਡਾ ਬੱਚੇ ਡਿੱਗ ਸਕਦਾ, ਅਸੀਂ ਪ੍ਰਸ਼ਾਸਨ ਨੂੰ ਕਹੀਏ ਕਿ ਹਾਂ ਵੀ ਇਹ?
ਉਹ ਭਾਜੀ ਅਸੀਂ ਕੀ ਆ, ਵੇਖੋ ਸਾਰੇ ਹੀ ਕਹਿੰਦੇ ਰਹੇ ਆ, ਸਾਰੇ ਹੀ ਅਸੀਂ ਸਾਰਾ ਮਹੱਲਾ ਹੀ ਜਿਹੜਾ ਕਿ ਨਹੀਂ, ਅਸੀਂ ਕਹਿੰਦੇ ਰਹੇ ਵੀ ਜ਼ਰੂਰ ਇੱਥੇ ਕੋਈ ਨਾ ਕੋਈ ਆਪਣੇ ਵਰਗਾ ਡਿੱਗ ਸਕਦਾ ਵਾ ਤੇ ਇਹ ਆਪਾਂ ਬੰਦ ਕਰਵਾ ਦਈਏ, ਪਰ ਇਹਨਾਂ ਦੇ ਜੂੰ ਨਹੀਂ ਰੜਕੀ ਸਿਰ 'ਚ, ਇਹ ਕਾਹੇ ਜੋਗੇ ਨਹੀਂ ਹੈਗੇ।
ਹਾਂ ਨਹੀਂ, ਨਾਲੇ ਸਮਾਰਟ ਸਿਟੀ ਕਿਹਾ ਜਾਂਦਾ ਵਾ ਸੁਲਤਾਨਪੁਰ।
ਸਮਾਰਟ ਸਿਟੀ ਵੇਖ ਲਓ ਤੁਹਾਡੇ ਸਾਹਮਣੇ ਕੀ ਹਾਲ ਕਰਤਾ। ਸਮਾਰਟ ਸਿਟੀ ਬਹੁਤ ਸੋਹਣੀ ਸੀਗੀ, ਪਰ ਇਹਨਾਂ ਨੇ ਸਾਰਾ ਹੀ ਸ਼- ਸ਼ਹਿਰ ਪੁੱਟ ਕੇ ਕਿ ਨਹੀਂ ਡਾਂਡੀ ਲਾਤੀ।
ਹਾਂ ਹੂੰ ਕਿੰਨੇ ਸਾਲ ਹੋ ਗਏ ਪੱਟੇ ਨੂੰ?
ਤਿੰਨ ਸਾਲ ਦੇ ਕਰੀਬ ਹੋ ਗਏ ਜੀ, ਤਿੰਨ ਸਾਲ ਤੋਂ ਉੱਪਰ ਹੋ ਗਏ ਆ।
ਉੱਪਰ ਹੋਇਆ।
ਹਾਂਜੀ।
ਠੀਕ ਹੈ।
ਹੁਣ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ?
ਬਸ ਪ੍ਰਸ਼ਾਸਨ ਨੂੰ ਇਹੋ ਕਹਿੰਦੇ ਆ ਵੀ ਮਿਹਰਬਾਨੀ ਕਰੋ, ਇਹ ਜਿੱਥੇ ਜਿੱਥੇ ਵੀ ਇਹੋ ਇਹੋ ਜਿਹੇ ਜਾਨਲੇਵਾ ਟੋਏ ਆ, ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਇਹਨਾਂ ਦੀ ਸਾਰ ਲਈ ਜਾਵੇ।
ਡਿੱਗਣ ਤੋਂ ਬਾਅਦ ਕਹਿੰਦੇ ਪ੍ਰਸ਼ਾਸਨ ਜਾਗ ਪਿਆ, ਸਵੇਰ ਨੂੰ ਕਹਿੰਦੇ ਨਾਲ ਹੀ ਉਹ ਪੂਰ ਦਿੱਤਾ ਟੋਆ।
ਹਾਂਜੀ, ਇਹ ਤੇ ਇਦਾਂ ਹੀ ਹੋਈ ਆ ਜੀ, ਇਦਾਂ ਹੀ ਹੋਇਆ।
ਹਾਂਜੀ।
ਉਹਨਾਂ ਨੇ ਸਵੇਰੇ ਆ ਕੇ ਫਿਰ ਸ਼ੁਰੂ ਕਰਤਾ ਸੀਗਾ ਕੰਮ, ਤੇ ਇੰਨਾ ਕੁ ਕਰਕੇ ਗਏ, ਅਜੇ ਵੀ ਕਿਹੜਾ ਹੋ ਗਿਆ।
ਹਾਂ।
ਬੱਸ ਸਟੈਂਡ ਦੇ ਨਜ਼ਦੀਕ ਇੱਕ ਨੌਜਵਾਨ ਸੜਕ ਹਾਦਸੇ ਦਾ ਸ਼ਿਕਾਰ ਹੋਇਆ ਹੈ, ਇੱਕ ਟੋਏ ਦੇ ਵਿੱਚ ਡਿੱਗਿਆ ਹੈ। ਉਸਨੇ ਪ੍ਰਸ਼ਾਸਨ ਦੇ ਉੱਤੇ ਜਿਹੜੇ ਲਾਪਰਵਾਹੀ ਦੇ ਦੋਸ਼ ਲਗਾਏ ਨੇ, ਕਿਵੇਂ ਦੇਖਦੇ ਹੋ ਮਾਮਲੇ?
ਦੇਖੋ, ਇਹ ਮਸਲਾ ਸਾਡੇ ਧਿਆਨ ਵਿੱਚ ਆਇਆ ਕਿ ਬੱਸ ਸਟੈਂਡ ਦੇ ਕੋਲ ਨਾ ਸਾਡੇ ਨਗਰ ਕੌਂਸਲ ਵੱਲੋਂ ਪਾਣੀ ਦੀ ਜਿਹੜੀ ਪਾਈਪ ਆ, ਉਹਦੀ ਰਿਪੇਅਰ ਕੀਤੀ ਜਾ ਰਹੀ ਸੀ ਤੇ ਸ਼ਾਇਦ ਉਹਨੂੰ ਉੱਪਰੋਂ ਪ੍ਰੋਪਰਲੀ ਕਵਰ ਨਹੀਂ ਕੀਤਾ ਹੋਇਆ ਸੀ, ਜਿਹਦੇ ਕਰਕੇ ਰਾਤ ਦੇ ਸਮੇਂ ਜਿਹੜਾ ਇਹ ਐਕਸੀਡੈਂਟ ਵਾਪਰਨ ਦੀ ਜਿਹੜੀ ਇਵੈਂਟ ਆ, ਇਹ ਸਾਡੇ ਧਿਆਨ ਵਿੱਚ ਆਈ ਆ ਤੇ ਕੰਸਰਨ ਡਿਪਾਰਟਮੈਂਟ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਇਸ ਤਰ੍ਹਾਂ ਦੀ ਲਾਪਰਵਾਹੀ ਜਿਹੜੀ ਉਹ ਨਾ ਵਰਤੀ ਜਾਵੇ ਤੇ ਪਬਲਿਕ ਦੀ ਜਿਹੜੀ ਸੇਫਟੀ ਆ, ਉਹਦਾ ਪੂਰਾ ਧਿਆਨ ਰੱਖਿਆ ਜਾਵੇ ਤੇ ਜਿੱਥੇ ਵੀ ਕਿਤੇ ਕੋਈ ਰਿਪੇਅਰ ਦਾ ਕੰਮ ਚੱਲ ਰਿਹਾ, ਉੱਥੇ ਪ੍ਰੋਪਰ ਬੈਰੀਕੇਡਿੰਗ ਕਰਾ ਕੇ ਤੇ ਜਨਤਾ ਦੀ ਸੂਚਨਾ ਲਈ ਚੇਤਾਵਨੀ ਬੋਰਡ ਲਗਾ ਦਿੱਤੇ ਜਾਣ।